ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਕਿ ਇੱਕ ਪਤੀ ਨੇ ਹੀ ਆਪਣੀ ਪਤਨੀ ਦੇ ਉੱਪਰ ਸ਼ੱਕ ਕਰਨ ਦੇ ਦੌਰਾਨ ਉਸਦੇ ਪਤੀ ਨੂੰ ਇੱਦਾਂ ਲੱਗਿਆ ਕਿ ਜਿਹੜੀ ਮੇਰੀ ਪਤਨੀ ਆ ਉਸਦੇ ਕਿਸੇ ਹੋਰ ਵਿਅਕਤੀ ਦੇ ਨਾਲ ਨਾਜਾਇਜ਼ ਸੰਬੰਧ ਆ, ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤਾਂ ਉਸ ਪਤੀ ਨੇ ਹੀ ਆਪਣੀ ਪਤਨੀ ਤੇ ਆਪਣੀਆਂ ਤਿੰਨ ਧੀਆਂ ਦੇ ਉੱਪਰ ਜਿਹੜਾ ਤੇਜ਼ਾਬ ਸੁੱਟ ਦਿੱਤਾ ਹੈ, ਜਿਸ ਦੇ ਦੌਰਾਨ ਤਿੰਨੇ ਜਿਹੜੀਆਂ ਮਾਵਾਂ ਧੀਆਂ ਹੁੰਦੀਆਂ ਨੇ ਉਹ ਜਿਹੜੀਆਂ ਝੁਲਸ ਜਾਂਦੀਆਂ ਨੇ ਤੇ ਜਦੋਂ ਉਹਨਾਂ ਦੇ ਉੱਪਰ ਤੇਜ਼ਾਬ ਦਾ ਹਮਲਾ ਕੀਤਾ ਜਾਂਦਾ ਹੈ ਤਾਂ ਚੀਕ ਚਿੰਘਾੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਜਿਹੜੇ ਉੱਥੋਂ ਦੇ ਆਸ-ਪਾਸ ਦੇ ਲੋਕ ਹੁੰਦੇ ਹੁੰਦੇ ਆ, ਆਂਢ ਗੁਆਂਢ ਹੁੰਦੇ ਆ, ਤਾਂ ਉਹਨਾਂ ਦੀ ਮਦਦ ਦੁਆਰਾ ਉਹਨਾਂ ਨੂੰ ਮੈਡੀਕਲ ਹੌਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਪਤੀ ਹੁੰਦਾ ਹੈ ਜਿਸ ਦਾ ਨਾਮ ਰਾਮ ਗੋਪਾਲ ਦੱਸਿਆ ਜਾ ਰਿਹਾ ਤੇ ਉਸ ਦੀ ਜਿਹੜੀ ਪਤਨੀ ਹੁੰਦੀ ਆ, ਤੇ ਜਿਹੜਾ ਉਹਦਾ ਪਤੀ ਹੁੰਦਾ ਉਸ ਨੂੰ ਲੱਗਦਾ ਹੈ ਕਿ ਜਿਹੜਾ ਉਸਦਾ ਉਸਦੀ ਘਰਵਾਲੀ ਆ ਉਸਦੇ ਕਿਸੇ ਹੋਰ ਵਿਅਕਤੀ ਦੇ ਨਾਲ ਨਾਜਾਇਜ਼ ਸੰਬੰਧ ਆ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜਾ ਰਾਮ ਗੋਪਾਲ ਆ ਅਤੇ ਉਹਦਾ ਇੱਕ ਜਿਹੜਾ ਸਾਢੂ ਆ ਉਹ ਬੀਤੀ ਰਾਤ ਆਉਂਦੇ ਆ, ਆ ਕੇ ਕੰਧ ਟੱਪ ਕੇ ਤਾਂ ਉਹ ਜਿਹੜੇ ਪਰਿਵਾਰਕ ਮੈਂਬਰਾਂ ਦੇ ਉੱਪਰ ਤੇਜ਼ਾਬ ਸੁੱਟ ਦਿੰਦੇ ਆ, ਤਾਂ ਤੇਜ਼ਾਬ ਸੁੱਟ ਕੇ ਇਸ ਘਟਨਾ ਨੂੰ ਅੰਜਾਮ ਦੇ ਕੇ ਤਾਂ ਉੱਥੋਂ ਭੱਜ ਜਾਂਦੇ ਆ। ਜਦੋਂ ਉਹਨਾਂ ਤਿੰਨਾਂ ਮਾਵਾਂ ਧੀਆਂ ਦੇ ਉੱਪਰ ਤੇਜ਼ਾਬ ਸੁੱਟ ਦਿੰਦੇ ਆ, ਉਹ ਤਿੰਨੀਆਂ ਜ- ਤਿੰਨੇ ਮਾਵਾਂ ਧੀਆਂ ਸਾਡੀ ਜਿਹੜੀਆਂ ਝੁਲਸ ਜਾਂਦੀਆਂ ਨੇ ਤੇਜ਼ਾਬ ਦੇ ਨਾਲ, ਤਾਂ ਫਿਰ ਜਿਹੜੇ ਉੱਥੋਂ ਦੇ ਆਂਢ ਗੁਆਂਢ ਹੁੰਦੇ ਆ, ਉੱਥੋਂ ਦੇ ਲੋਕ ਹੁੰਦੇ ਆ, ਉਹਨਾਂ ਦੀ ਮਦਦ ਦੁਆਰਾ ਉਹਨਾਂ ਨੂੰ ਮੈਡੀਕਲ ਹੌਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਜਦੋਂ ਇਸ ਘਟਨਾ ਬਾਰੇ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਫਿਰ ਜਿਹੜੇ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਤਾਂ ਬਾਅਦ ਵਿੱਚ ਜਿਹੜੀ ਪੁਲਿਸ ਆ ਉਹਨਾਂ ਤੋਂ ਪੁੱਛਗਿੱਛ ਕਰਦੀ ਆ ਕਿ ਤੁਸੀਂ ਇੱਦਾਂ ਦੀ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਹੈ। ਤਾਂ ਪਤੀ ਦੇ ਇਹ ਬਿਆਨ ਆਇਆ ਕਿ ਜਿਹੜੀ ਮੇਰੀ ਪਤਨੀ ਆ, ਮੈਨੂੰ ਲੱਗਦਾ ਕਿ ਮੇਰੀ ਜਿਹੜੀ ਪਤਨੀ ਆ ਉਸਦੇ ਕਿਸੇ ਹੋਰ ਵਿਅਕਤੀ ਦੇ ਨਾਲ ਸੰਬੰਧ ਹਨ, ਤਾਂ ਇਸ ਗੱਲ ਨੂੰ ਹੀ ਮੈਂ ਗੁੱਸੇ ਦੇ ਵਿੱਚ ਆ ਕੇ ਮੈਂ ਅਤੇ ਮੇਰਾ ਜਿਹੜਾ ਸਾਢੂ ਆ ਅਸੀਂ ਦੋਨਾਂ ਨੇ ਰਲ ਕੇ ਜਿਹੜਾ ਆ ਮੇਰੀ ਪਤਨੀ ਦੇ ਉੱਪਰ ਤੇਜ਼ਾਬ ਪਾਇਆ। ਇਕੱਲਾ ਮੈਂ ਆਪਣੀ ਪਤਨੀ ਦੇ ਉੱਪਰ ਤੇਜ਼ਾਬ ਪਾਉਣਾ ਚਾਹੁੰਦਾ ਸੀ, ਪਰ ਇਸ ਘਟਨਾ ਦੇ ਦੌਰਾਨ ਜਿਹੜੀਆਂ ਮੇਰੀਆਂ ਦੋ ਹੋਰ ਧੀਆਂ ਨੇ ਉਹ ਵੀ ਇਸ ਜਿਹੜੀਆਂ ਘਟਨਾ ਦੇ ਵਿੱਚ ਸ਼ਾਮਲ ਹੋ ਗਈਆਂ ਨੇ। ਤਾਂ ਹੁਣ ਜਿਹੜੀਆਂ ਤਿੰਨੇ ਮਾਵਾਂ ਧੀਆਂ ਜਿਹੜੀਆਂ ਤੇਜ਼ਾਬ ਦੇ ਪੂਰੇ ਚਪੇਟ ਵਿੱਚ ਆ ਕੇ ਤੇ ਲੋਕਾਂ ਦੀ ਮਦਦ ਦੁਆਰਾ ਉਹਨਾਂ ਨੂੰ ਮੈਡੀਕਲ ਹੌਸਪੀਟਲ ਦੇ ਵਿੱਚ ਪਹੁੰਚਾਇਆ ਗਿਆ। ਤਾਂ ਪਤਨੀ ਨੇ ਇਹ ਵੀ ਕਿਹਾ ਕਿ ਜਿਹੜਾ ਮੇਰਾ ਪਤੀ ਆ ਉਹ ਮੈਨੂੰ ਪਹਿਲਾਂ ਤੋਂ ਹੀ ਡਰਾਉਂਦਾ ਧਮਕਾਉਂਦਾ ਹੁੰਦਾ ਸੀ ਕਿ ਤੇ ਤੇਰੀ ਮੈਂ ਸ਼ਕਲ ਇੱਦਾਂ ਦੀ ਬਣਾ ਦੇਵਾਂਗਾ ਕਿ ਤੇਰੇ ਵੱਲੀ ਕੋਈ ਵੀ ਨਹੀਂ ਦੇਖ ਸਕੇਗਾ। ਪਰ ਜਿਹੜੀ ਪਤਨੀ ਹੁੰਦੀ ਆ ਉਸ ਨੂੰ ਲੱਗਦਾ ਕਿ ਚੱਲ ਕੋਈ ਨਾ, ਇਹਨੇ ਜੇ ਇੱਦਾਂ ਦੀ ਗੱਲ ਕਹਿ ਵੀ ਦਿੱਤੀ, ਇਹਨੇ ਕਿਹੜਾ ਕੁਛ ਕਰਨਾ ਏ। ਜਾਂ ਪਤਨੀ ਨੂੰ ਇੱਦਾਂ ਲੱਗਿਆ ਵੀ ਜਿਹੜੇ ਬੰਦੇ ਹੁੰਦੇ ਆਗੇ ਉਹ ਇੱਦਾਂ ਦਾ ਜਿਹੜਾ ਡਰਾਉਂਦੇ ਧਮਕਾਉਂਦੇ ਰਹਿੰਦੇ ਆ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਮੇਰਾ ਜਿਹੜਾ ਪਤੀ ਆ ਸੱਚੀ ਮੇਰੇ ਨਾਲ ਇੱਦਾਂ ਕਰੇਗਾ। ਤਾਂ ਉਹ ਜਿਹੜੀ ਪਤਨੀ ਹੁੰਦੀ ਆ ਉਹ ਹੈਰਾਨ ਹੋ ਜਾਂਦੀ ਕਿ ਮੇਰੇ ਪਤੀ ਨੇ ਮੇਰੇ ਨਾਲ ਇੱਦਾਂ ਦੀ ਘਿਨਾਉਣੀ ਜਿਹੜੀ ਇੰਨੀ ਗੰਦੀ ਹਰਕਤ ਕਰਨੀ ਕਰਨੀ ਸੀ, ਪਰ ਜਿਹੜਾ ਮੇਰੇ ਪਤੀ ਦਾ ਸਾਢੂ ਆ ਉਸ ਨੇ ਵੀ ਇੱਦਾਂ ਮੇਰੇ ਘਰ ਵਾਲੇ ਨਾਲ ਰਲ ਕੇ ਮੇਰੇ ਦੇ ਉੱਪਰ ਜਿਹੜਾ ਤੇਜ਼ਾਬ ਪਾਇਆ ਕਿ ਇਹ ਮੈਨੂੰ ਬਹੁਤ ਹੀ ਹੈਰਾਨ ਅਤੇ ਦਿਲ ਦਹਿਲਾਉਣ ਵਾਲੀ ਗੱਲ ਆ ਮੇਰੇ ਅਤੇ ਮੇਰੇ ਪਰਿਵਾਰਕ ਲਈ। ਤਾਂ ਇਹ ਬਹੁਤ ਹੀ ਸ਼ਰਮਸ਼ਾਰ ਅਤੇ ਦਿਲ ਦਹਿਲਾਉਣ ਵਾਲੀ ਖਬਰ ਆ ਕਿ ਮਾੜੀ ਜਿਹੀ ਗੱਲ ਦੇ ਉੱਪਰ ਆਪਾਂ ਇੰਨਾ ਗੁੱਸਾ ਕਰ ਬੈਠਦੇ ਹਾਂ ਕਿ ਉਸ ਗੱਲ ਨੂੰ ਜਿਹੜਾ ਆਪਾਂ ਕਲੀਅਰ ਕਰਨ ਦੀ ਜਗ੍ਹਾ ਉਹ ਗੁ- ਜਿਹੜੀ ਗੱਲ ਦੇ ਉੱਪਰ ਬਹੁਤ ਵੱਡਾ ਗੁੱਸਾ ਕਰਦੇ ਆ, ਬਹੁਤ ਗਲਤ ਸੋਚਦੇ ਆ। ਤਾਂ ਆਪਾਂ ਜਿਹੜੇ ਜਿਹੜਾ ਆਪਣਾ ਗੁੱਸਾ ਹੁੰਦਾ ਹੈ, ਉਸ ਨੂੰ ਆਪਾਂ ਜਿਹੜਾ ਕੰਟਰੋਲ ਕਰਨਾ ਹੁੰਦਾ ਹੈ, ਗ- ਜਿਹੜਾ ਗੁੱਸਾ ਹੁੰਦਾ ਉਹਨੂੰ ਕੰਟਰੋਲ ਕਰਨ ਦੀ ਜਗ੍ਹਾ ਆਪਾਂ ਗੁੱਸੇ ਨੂੰ ਆਪਣੇ ਆਪ ਦੇ ਉੱਪਰ ਹੀ ਭਾਰੀ ਪੈਣਾ ਸ਼ੁਰੂ ਕਰ ਦਿੰਦੇ, ਤੇ ਜਿਹਦੇ ਕਰਕੇ ਆਪਾਂ ਤੇ ਆਪਣੇ ਪਰਿਵਾਰ ਦਾ ਨੁਕਸਾਨ ਜਿਹੜਾ ਬਹੁਤ ਪੈਦਾ ਕਰਦੇ ਆ। ਤਾਂ ਤੁਸੀਂ ਹੁਣ ਇਹ ਖਬਰ ਸੁਣੀ ਹੋਣੀ ਹੈ, ਤੇ ਇਹ ਜਿਹੜੀ ਖਬਰ ਆ ਯੂਪੀ ਦੇ ਇੱਕ ਇਲਾਕੇ ਤੋਂ ਆ ਰਹੀ ਆ ਕਿ ਪਤੀ ਨੇ ਹੀ ਮਾੜਾ ਜਿਹਾ ਆਪਣੀ ਪਤਨੀ ਦੇ ਉੱਪਰ ਸ਼ੱਕ ਹੁੰਦਾ, ਤੇ ਸ਼ੱਕ ਦੇ ਦੌਰਾਨ ਹੀ ਉਸਨੇ ਇੱਕ ਇੱਦਾਂ ਦੀ ਘਿਨਾਉਣੀ ਅਤੇ ਗੰਦੀ ਹਰਕਤ ਕੀਤੀ ਆ ਕਿ ਉਸਨੇ ਆਪਣੀ ਪਤਨੀ ਅਤੇ ਆਪਣੀਆਂ ਧੀਆਂ ਦੇ ਉੱਪਰ ਤੇਜ਼ਾਬ ਪਾ ਦਿੱਤਾ ਹੈ। ਤੇ ਬਹੁਤ ਹੀ ਜਿਹੜੀ ਹੈਗੀ ਸ਼ਰਮਸ਼ਾਰ ਖਬਰ ਆ, ਅਤੇ ਇਹ ਸੋਚਣ ਵਾਲੀ ਗੱਲ ਆ ਕਿ ਜਿਹੜਾ ਆਪਣਾ ਸਮਾਜ ਆ ਉਹਨਾਂ ਨੂੰ ਕਰਨਾ ਕੀ ਚਾਹੀਦਾ ਅਤੇ ਕਰ ਕੀ ਰਹੇ ਆ, ਕਿੱਧਰ ਨੂੰ। ਉਹਨਾਂ ਨੂੰ ਕੰਮ ਇਹ ਕਰਨਾ ਚਾਹੀਦਾ ਕਿ ਜਿਹੜਾ ਅੱਜ ਕੱਲ੍ਹ ਦਾ ਸਿਸਟਮ ਆ, ਉਹ ਪਹਿਲਾਂ ਹੀ ਚਾਹੁੰਦਾ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਜਾਂ ਔਰਤ ਮਰਦ ਆ, ਉਹ ਆਪਸ ਵਿੱਚ ਹੀ ਲੜਾਈ ਝਗੜਾ ਕਰੀ ਜਾਣ। ਜਿਹੜਾ ਸਿਸਟਮ ਆ ਵੀ ਉਹ ਤਾਂ ਪਹਿਲਾਂ ਹੀ ਚਾਹੁੰਦਾ ਹੈ ਕਿ ਜਿਹੜੇ ਇਹ ਆਪਣੇ ਹੱਕ ਦੇ ਲਈ ਉੱਧਰ ਦੀ ਸਾਈਡ ਜਿਹੜਾ ਆਪਣਾ ਦਿਮਾਗ ਨਾ ਕਰਨ, ਬਸ ਆਪਸ ਵਿੱਚ ਲੜੀ ਜੜੀ ਜਾਣ। ਅਤੇ ਬਾਕੀ ਜਿਹੜੀਆਂ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਜਿਹੜੇ ਅੱਜ ਕੱਲ੍ਹ ਦੀਆਂ ਜਿਹੜੀਆਂ ਪਤਾ ਨਹੀਂ ਜਿਹੜੀਆਂ ਅੱਜ ਕੱਲ੍ਹ ਦੀਆਂ ਫਿਲਮਾਂ ਹੁੰਦੀਆਂ ਨੇ ਵੀ ਉਹਨੂੰ ਦੇਖ ਕੇ ਇੱਦਾਂ ਜਿਹੜੇ ਰੋਲ ਕ੍ਰੀਏਟ ਕਰਦੇ ਆਗੇ, ਇੱਦਾਂ ਦੇ ਰੋਲ ਜਿਹੜੇ ਆਪਣੀ ਰੀਅਲ ਲਾਈਫ ਦੇ ਵਿੱਚ ਪੈਦਾ ਕਰਦੇ ਆ। ਪਤਾ ਨਹੀਂ ਫਿਲਮਾਂ ਇਹਨਾਂ ਨੂੰ ਦੇਖ ਕੇ ਬਣਦੀ ਕਿ ਇੱਕ ਪਤੀ ਆਪਣੀ ਪਤਨੀ ਨਾਲ ਕੁੱਟਮਾਰ ਕਰ ਰਿਹਾ, ਇੱਕ ਪਤੀ ਆਪਣੀ ਪਤਨੀ ਦੇ ਉੱਪਰ ਤੇਜ਼ਾਬ ਪਾ ਰਿਹਾ। ਬਸ ਇੱਦਾਂ ਦੀਆਂ ਸਾਰੀਆਂ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀਆਂ ਨੇ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।